ਕਰਨੀ ਹੈ।
ਜੀ ਸਰ।
ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਤੇ ਸਾਡੇ ਮੰਚ ਤੇ ਬਿਰਾਜਮਾਨ ਅਧਿਕਾਰੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਪਿੰਡਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ। ਤੋ ਮੇਰਾ ਸਭ ਤੋਂ ਪਹਿਲਾਂ ਤੁਹਾਡੇ ਨਾਲ ਜਿਹੜਾ ਸਵਾਲ ਹੈ, ਉਹ ਇਹ ਹੈ ਕਿ ਅਸੀਂ ਚੁਣੇ ਕਿਉਂ ਹੈ, ਅਸੀਂ ਆਪਣੀ ਗ੍ਰਾਮ ਪੰਚਾਇਤ ਬਣਾਈ ਕਿਉਂ ਆ, ਸਾਡਾ ਮੰਤਵ ਕੀ ਹੈ ਤੇ ਸਾਡਾ ਟੀਚਾ ਕੀ ਹੈ ਤੇ ਸਾਡੇ ਨਿਸ਼ਾਨੇ ਦੇ ਉੱਤੇ ਕਿਹੜੀਆਂ ਚੀਜ਼ਾਂ ਨੇ, ਅਸੀਂ ਕਿਹੜੇ ਕੰਮ ਕਰਨੇ ਆ। ਇਹ ਸਾਡਾ ਵਿਜ਼ਨ ਇੱਕ ਗ੍ਰਾਮ ਪੰਚਾਇਤ ਦਾ ਤੇ ਮੋਰ ਓਵਰ ਸਰਪੰਚ ਦਾ, ਕਿਉਂਕਿ ਉਹ ਲੀਡਰ ਹੈ, ਉਹਦਾ ਵਿਜ਼ਨ ਬੜਾ ਕਲੀਅਰ ਹੋਣਾ ਚਾਹੀਦਾ ਹੈ। ਜੋ ਮੈਂ ਆਪਣੇ ਅਨੁਭਵ ਚੋਂ ਵੇਖਿਆ ਹੈ ਕਿ ਬਹੁਤ ਸਾਰੇ ਗ੍ਰਾਮ ਪੰਚਾਇਤਾਂ ਆਪਣੇ ਵਿਜ਼ਨ ਪ੍ਰਤੀ ਕਲੀਅਰ ਨਹੀਂ ਹੁੰਦੀਆਂ, ਉਹਨਾਂ ਨੂੰ ਕਈ ਪਤਾ ਹੀ ਨਹੀਂ ਲੱਗਦਾ ਅਸੀਂ ਕਰਨਾ ਕੀ ਹੈ। ਹੁਣ ਕਰਾਂਗੇ ਕੀ? ਪਹਿਲਾਂ ਸਾਨੂੰ ਆਪਣੇ ਪਿੰਡ ਦੀਆਂ ਮੁਸ਼ਕਲਾਂ ਦੀ ਨਿਸ਼ਾਨਦੇਹੀ ਕਰਨੀ ਪਏਗੀ, ਯਾਨੀ ਕਿ ਕਿਹੜੀਆਂ-ਕਿਹੜੀਆਂ ਗਲੀਆਂ ਨਾਲੀਆਂ ਦੀ ਸਾਡਾ ਸੁਧਾਰ ਲੋੜੀਂਦਾ ਹੈ ਤੇ ਅਸੀਂ ਉਹਨੂੰ ਕਿਹੜੇ ਫੰਡ ਨਾਲ ਤੇ ਕਿਹੜੇ ਤਰੀਕੇ ਨਾਲ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਾਡੇ ਪਿੰਡ ਦੀ ਜਿਹੜੀ ਸਫਾਈ ਹੈ, ਉਹਦਾ ਜਿਹੜਾ ਹੈ ਰੱਖ ਰਖਾਓ ਅਸੀਂ ਕਿਵੇਂ ਕਰ ਸਕਦੇ ਹਾਂ। ਸਾਡੇ ਪਿੰਡ ਦਾ ਜਿਹੜਾ ਵਾਤਾਵਰਣ ਹੈ, ਰੁੱਖਾਂ ਤੇ ਨਿਰਭਰ ਕਰਦਾ ਹੈ, ਤਾਂ ਅਸੀਂ ਆਪਣੇ ਜਿਹੜੇ ਹੈ ਉਹ ਵਨਸਪਤੀ ਨੂੰ ਪਾਲਣ ਵਾਸਤੇ, ਉਹਨੂੰ ਸੰਭਾਲਣ ਵਾਸਤੇ ਕੀ ਕਰ ਸਕਦੇ ਹਾਂ। ਖਾਸ ਤੌਰ ਤੇ ਪਾਣੀ, ਇਹ ਸਾਡੀ ਅੱਜ ਦੀ ਤੇ ਭਵਿੱਖ ਦੀ ਬਹੁਤ ਵੱਡੀ ਜ਼ਰੂਰਤ ਹੈ ਸੰਭਾਲਣ ਦੀ, ਤੇ ਅਸੀਂ ਪਾਣੀ ਦੀ ਬਚਤ ਕਿਵੇਂ ਕਰ ਸਕਦੇ ਹਾਂ। ਸਾਡੇ ਕੁਝ ਮੰਤਵ ਕਲੀਅਰ ਹੋਣੇ ਚਾਹੀਦੇ ਆ। ਅਕਸਰ ਕੀ ਹੈ, ਬਹੁਤਾ ਮੰਤਵ ਹੁੰਦਾ ਗਲੀਆਂ ਨਾਲੀਆਂ, ਇਸ ਤੋਂ ਇਲਾਵਾ ਸਾਡੀ ਕੋਈ ਯੋਜਨਾਬੰਦੀ ਨਹੀਂ ਹੁੰਦੀ। ਪੰਚਾਇਤ ਦੇ ਵਿਆਪਕ ਕੰਮ ਨੇ ਪਿੰਡ ਦਾ ਭਾਈਚਾਰਾ ਬਣਾ ਕੇ ਰੱਖਣਾ, ਆਪਸੀ ਲੋਕਾਂ ਦਾ ਸਹਿਯੋਗ ਬਣਾ ਕੇ ਰੱਖਣਾ, ਪਿੰਡ ਚੋਂ ਝਗੜੇ ਖਤਮ ਕਰਨਾ, ਜਿਹੜੇ ਗਰੀਬ ਤੇ ਬੇਸਹਾਰਾ ਲੋਕ ਨੇ ਉਹਨਾਂ ਲਈ ਕਿਵੇਂ ਮਦਦ ਕੀਤੀ ਜਾਏ, ਸਾਰਾ ਕੁਝ ਕਰਨਾ ਸਾਡਾ ਮੰਤਵ। ਅਸੀਂ ਜਦੋਂ ਆਪਣਾ ਵਰਕ ਸ਼ੁਰੂ ਕੀਤਾ ਤੇ ਮੇਰੇ ਪਿੰਡ 235 ਪੈਨਸ਼ਨਾਂ ਸਨ, ਅੱਜ 700 ਤੋਂ ਉੱਪਰ ਹੈ। ਅਸੀਂ ਨਿਸ਼ਾਨਦੇਹੀ ਕੀਤੀ ਕਿ ਵਿਧਵਾ ਜਿਹੜੀਆਂ ਉਨੀਆਂ ਕਿੰਨੇ ਲੋਕ ਨੇ ਜਿਨ੍ਹਾਂ ਦੀ ਰਹਿੰਦੀ ਹੈ, ਅਪੰਗ ਕਿੰਨੇ ਲੋਕ ਨੇ ਜਿਨ੍ਹਾਂ ਦੀ ਰਹਿੰਦੀ ਆ, ਬੁਢਾਪੇ ਵਾਲੇ ਕਿੰਨੇ ਲੋਕ ਨੇ ਜਿਨ੍ਹਾਂ ਦੀ ਰਹਿੰਦੀ ਹੈ। ਉਹਨਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਆਪਣਾ ਰਿਕਾਰਡ, ਆਧਾਰ ਕਾਰਡ ਤੇ ਵੋਟਰ ਕਾਰਡ ਜਿਹੜਾ ਵਾ ਉਹ ਲੈ ਕੇ ਆਓ, ਅਸੀਂ ਦੇਖ ਸਕੀਏ। ਅਸੀਂ ਉਹ ਪਹਿਲਾਂ ਉਹਨਾਂ ਦਾ ਰਿਕਾਰਡ ਖੋਲ੍ਹਿਆ, ਰਿਕਾਰਡ ਖੋਲ੍ਹ ਕੇ ਤੇ ਉਹਨਾਂ ਨੂੰ ਗਾਈਡ ਕੀਤਾ ਜਿੱਥੇ ਫਾਰਮ ਭਰਨ ਦੀ ਕੋਈ ਆ ਉਹਨਾਂ ਦੇ। ਅੱਜ 700 ਤੋਂ ਉੱਪਰ ਪਰਿਵਾਰ ਜਿਹੜਾ ਹੈ ਉਹ ਪ੍ਰਤੀ ਮਹੀਨਾ 1500 ਲੈ ਰਿਹਾ ਹੈ। ਇਹਦੇ ਨਾਲ ਪਿੰਡ ਦੀ ਪ੍ਰਗਤੀ ਹੈ। ਤੁਸੀਂ ਲਾਓ ਅੰਦਾਜ਼ਾ, ਇੰਨੇ ਪੈਸੇ ਉਸ ਪਿੰਡ 'ਚ ਆ ਰਹੇ ਨੇ ਤੇ ਉਹ ਖਰਚ ਹੋ ਰਹੇ ਨੇ ਘਰਾਂ ਦੇ ਵਿੱਚ। ਇੱਕ ਉਹਦੇ ਨਾਲ ਮਾਨ ਸਨਮਾਨ ਬਜ਼ੁਰਗ ਦਾ, ਅਪੰਗ ਵਿਅਕਤੀ ਨੂੰ ਲੱਗਦਾ ਹੈ ਕਿ ਮੈਨੂੰ ਇੱਕ ਆਪਣੀ ਮੇਰੇ ਪੈਸੇ ਆਉਂਦੇ ਨੇ। ਇਸੇ ਤਰ੍ਹਾਂ ਤੁਸੀਂ ਕਿਤੇ ਲੰਘਦੇ ਆਉਂਦੇ ਜਾਂਦੇ ਦੇਖੋ ਤੇ ਮੇਰੇ ਪਿੰਡ ਦੇ ਸ਼ੇਖ ਚੱਕ ਤੋਂ ਲੈ ਕੇ ਪਿੰਡ ਤੱਕ ਦੋਨੋਂ ਪਾਸੇ ਸੜਕ ਦੇ ਫੁੱਲਦਾਰ ਪੌਦੇ ਨੇ, ਪਾਰਕਾਂ ਦੇ ਵਿੱਚ ਪੌਦੇ ਨੇ, ਮਿੰਨੀ ਜੰਗਲ ਹੈ। 3000 ਤੋਂ ਉੱਪਰ ਪੌਦਾ ਅਸੀਂ ਲਾਇਆ ਹੈ ਤੇ ਪਾਲਿਆ ਹੈ। ਇਹ ਵਾਤਾਵਰਣ ਪ੍ਰਤੀ ਸਾਡੀ ਜਵਾਬਦੇਹੀ ਹੈ। ਝਗੜਿਆਂ ਪ੍ਰਤੀ ਸਾਡੀ ਕੋਸ਼ਿਸ਼ ਇਹ ਰਹੀ ਕਿ ਲੋਕਾਂ ਦਾ ਸਮਾਂ ਚੌਂਕੀ, ਥਾਣੇ, ਕਚਹਿਰੀਆਂ 'ਚ ਨਾ ਗੁਜ਼ਰੇ ਤੇ ਆਪਸੀ ਸਹਿਮਤੀ ਨਾਲ ਵੀ ਅਸੀਂ ਵੱਧ ਤੋਂ ਵੱਧ ਜਿਹੜੀ ਹੈ ਉਹ ਇਹ ਯਤਨ ਕੀਤਾ ਔਰ ਅਸੀਂ ਉਹਦੇ ਵਿੱਚ ਕਾਫੀ ਹੱਦ ਤੱਕ ਸਫਲਤਾ ਵੀ ਪ੍ਰਾਪਤ ਕੀਤੀ ਔਰ ਇਹ ਲੋਕਾਂ ਨੂੰ ਇੱਕ ਰਾਹਤ ਵੀ ਮਿਲੀ। ਹੁਣ ਬਹੁਤੀ ਵਾਰ ਅਸੀਂ ਆਖ ਦਿੰਦੇ ਹਾਂ, ਸਾਡੀਆਂ ਗ੍ਰਾਮ ਪੰਚਾਇਤਾਂ, ਸਾਡਾ ਸਕੂਲ ਨਾਲ ਕੋਈ ਵਾਸਤਾ ਨਹੀਂ, ਸਾਡਾ ਡਿਸਪੈਂਸਰੀ ਨਾਲ ਕੋਈ ਵਾਸਤਾ ਨਹੀਂ। ਨਹੀਂ, ਸਾਡਾ ਉਹਨਾਂ ਨਾਲ ਬੜਾ ਡੂੰਘਾ ਵਾਸਤਾ ਹੈ। ਅਸੀਂ ਆਪਣੇ ਪਿੰਡ ਨੂੰ ਅਗਰ ਉੱਚਾ ਚੁੱਕਣਾ ਹੈ ਤੇ ਸਭ ਤੋਂ ਪਹਿਲਾਂ ਸਾਨੂੰ ਐਜੂਕੇਸ਼ਨ ਸੁਧਾਰਨੀ। ਉਹਦਾ ਤਰੀਕਾ ਕੀ ਹੈ? ਸਕੂਲ ਜਾਓ, ਸਕੂਲ ਦੀਆਂ ਮੁਸ਼ਕਲਾਂ ਸੁਣੋ, ਫਿਰ ਉਹਦੇ ਲਈ ਵਸੀਲੇ ਕੋਸ਼ਿਸ਼ ਕਰੋ। ਤੁਹਾਡੇ ਪਿੰਡੋਂ ਬਹੁਤ ਸਾਰੇ NRI ਹੋਣਗੇ, ਯੂਥ ਹੋਏਗਾ, ਉਹਨਾਂ ਨਾਲ ਤਾਲਮੇਲ ਕਰੋ। ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਹੈ, ਉਹ ਤੁਸੀਂ ਲੋਕਾਂ ਦੇ ਸਹਿਯੋਗ ਨਾਲ ਕਰ ਸਕਦੇ ਹੋ। ਇੱਕ ਚੀਜ਼ ਆਪਣੇ ਮਨ ਚੋਂ ਬਿਲਕੁਲ ਸਾਫ਼ ਕਰ ਦਿਓ ਕਿ ਹਰ ਕੰਮ ਸਰਕਾਰੀ ਪੈਸੇ ਨਾਲ ਨਹੀਂ ਹੋਣਾ। ਤੁਹਾਨੂੰ ਕੁਝ ਦਾਨੀ ਸੱਜਣ ਲੱਭਣੇ ਪੈਣਗੇ, ਤੁਹਾਨੂੰ ਕੋਈ ਸਹਿਯੋਗੀ ਲੱਭਣੇ ਪੈਣਗੇ। ਇਹ ਜ਼ਿੰਮੇਵਾਰੀ ਤੁਹਾਡੀ ਹੈ, ਕਿਉਂਕਿ ਪਿੰਡ ਨੇ ਤੁਹਾਨੂੰ ਚੁਣਿਆ ਹੈ। ਚੁਣਿਆ ਇਸ ਕਰਕੇ ਹੈ ਕਿ ਤੁਸੀਂ ਪਿੰਡ ਦੀ ਤਰੱਕੀ ਕਰਵਾ ਸਕੋ, ਪਿੰਡ ਦੀ ਬਿਹਤਰੀ ਕਰਵਾ ਸਕੋ। ਇਹ ਨਹੀਂ ਕਿ ਇੱਕ ਜਿਹੜਾ ਸਰਪੰਚ ਬਣਿਆ ਉਹ ਸਿਰਫ ਆਪਣੇ ਕਹਿਣ ਲਈ ਸਰਪੰਚ ਬਣੇ ਕਿ ਮੈਂ ਸਰਪੰਚ ਹਾਂ। ਨਹੀਂ, ਸਾਡੀਆਂ ਡਿਊਟੀਆਂ ਨੇ, ਸਾਡੇ ਪ੍ਰਤੀ ਇੱਕ ਸਮਾਜ ਨੇ ਜ਼ਿੰਮੇਵਾਰੀ ਲਾਤੀ ਹੈ ਤੇ ਉਹ ਅਸੀਂ ਉਹ ਜ਼ਿੰਮੇਵਾਰੀ ਆਪਣੀ ਕੰਮ ਨਾਲ ਜਿਹੜੀ ਉਹ ਪਿੰਡ ਨੂੰ ਦੇਣੀ ਹੈ। ਇਹ ਤੇ ਵਿਜ਼ਨ ਗ੍ਰਾਮ ਪੰਚਾਇਤ ਦਾ ਤੇ ਸਰਪੰਚ ਦਾ ਬੜਾ ਜ਼ਰੂਰੀ ਹੈ। ਇੱਕ ਚੀਜ਼ ਜੋ ਮੇਰੇ ਅਨੁਭਵ 'ਚ ਹੈ ਕਿ ਅਗਰ ਕੋਈ ਕਾਰੋਬਾਰੀ ਸਰਪੰਚ ਹੈ, ਕਾਰੋਬਾਰੀ ਦਾ ਮਤਲਬ ਆਪਣੀ ਵਾਹੀ 'ਚ ਰੁੱਝਿਆ ਹੋਇਆ ਹੈ, ਕਿਸੇ ਕਾਰੋਬਾਰ 'ਚ ਰੁੱਝਿਆ ਹੋਇਆ ਹੈ, ਉਹ ਗ੍ਰਾਮ ਪੰਚਾਇਤ ਨੂੰ ਸਮਾਂ ਨਹੀਂ ਦੇ ਸਕਦਾ, ਤੇ ਮੇਰੇ ਖਿਆਲ ਹੈ ਕਿ ਉਹਨੂੰ ਇਹ ਜ਼ਿੰਮੇਵਾਰੀ ਨਹੀਂ ਲੈਣੀ ਚਾਹੀਦੀ। ਇਹ 24 ਆਵਰ ਜਿਹੜੀ ਪਿੰਡ ਪ੍ਰਤੀ ਸਰਵਿਸ ਹੈ, ਕਿਉਂਕਿ ਤੁਹਾਨੂੰ ਲਗਾਤਾਰ ਵੱਖ-ਵੱਖ ਦਫ਼ਤਰਾਂ 'ਚ ਜਾਣਾ ਪੈਣਾ ਹੈ, ਤਾਲਮੇਲ ਕਰਨਾ ਪੈਣਾ ਹੈ। ਤਿੰਨ ਦਫ਼ਤਰ ਤਾਂ ਬੜੇ ਕਲੀਅਰ ਹੈ, ਮੈਂ ਜਨਰਲ ਗੱਲਾਂ ਕਰਦਾ। ਪਹਿਲੀ ਤਾਂ ਸ਼ੁਰੂ ਹੋਣੀ ਹੈ, ਤੁਸੀਂ ਗ੍ਰਾਮ ਪੰਚਾਇਤ ਦਾ ਕਿਸੇ ਵੀ ਕੰਮ ਲਈ ਮਤਾ ਪਾਓ, ਤੁਹਾਡੀ ਗੱਲ ਮਤੇ ਤੋਂ ਸ਼ੁਰੂ ਹੋਣੀ। ਫਿਰ ਤੁਸੀਂ ਉਹ BDO ਸਾਹਿਬ ਕੋਲ ਲੈ ਕੇ ਜਾਓਗੇ, ਜੇ ਉਹ ਅੱਗੇ ਐਸਟੀਮੇਟ ਪਾਸ ਹੋਣ ਵਾਲਾ ਹੈ ਤਾਂ ਉੱਥੋਂ ਲੈਟਰ ਬਣਵਾ ਕੇ, ਐਸਟੀਮੇਟ ਬਣਵਾ ਕੇ ਤੁਸੀਂ ਜ਼ਿਲ੍ਹੇ 'ਚ ਆਓਗੇ। ਇਹ ਤਿੰਨ ਜਿਹੜੇ ਆ, ਤੁਹਾਡਾ ਵੀ ਇੱਕ ਦਫ਼ਤਰ ਹੈ, ਗ੍ਰਾਮ ਪੰਚਾਇਤ ਇੱਕ ਦਫ਼ਤਰ ਹੈ, ਉਹ ਪਹਿਲੇ ਦਫ਼ਤਰ ਦਾ ਕੰਮ, ਫਿਰ ਦੂਸਰਾ ਸਟੈਪ BDO ਸਾਹਿਬ ਦੇ ਦਫ਼ਤਰ ਦਾ ਕੰਮ, ਤੀਸਰਾ DDPO ਦਫ਼ਤਰ ਦਾ ਕੰਮ। ਇਹ ਤਿੰਨਾਂ ਬਾਰੇ ਜਾਣਕਾਰੀ ਤੁਹਾਡੇ ਕੋਲ ਬਿਲਕੁਲ, ਅਧਿਕਾਰੀ ਕੌਣ ਕੌਣ ਨੇ, ਉਹਨਾਂ ਦੇ ਬਕਾਇਦਾ ਨੰਬਰ, ਨਾਂ ਤੁਹਾਡੇ ਕੋਲ ਹੋਣੇ ਚਾਹੀਦੇ। ਇਹ ਅਵੇਅਰਨੈਸ ਬੜੀ ਜ਼ਰੂਰੀ ਹੈ। ਔਰ ਇਹੀ ਵੇਖਿਆ ਗਿਆ ਕਈ ਵਾਰ ਬਹੁਤਿਆਂ ਨੂੰ ਜ਼ਿਲ੍ਹੇ ਦੇ ਦਫ਼ਤਰ ਦੇ ਵਿੱਚ ਕੌਣ ADC ਹੈ, ਕੌਣ DDPO ਹੈ, ਅਸੀਂ ਇਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਰੱਖਦੇ। ਅਸੀਂ ਇੱਕ ਹੋਰ ਸਾਡੇ 'ਚ ਭੁਲੇਖਾ ਹੈ ਕਿ ਸਾਡੇ ਪਿੰਡ ਹੀ ਆਣ ਕੇ ਸਾਨੂੰ ਕੋਈ ਲੀਡਰ ਜਿਹੜਾ ਵਾ ਨਾ ਉਹ ਗ੍ਰਾਂਟ ਦੇ ਦੇ। ਵੱਖ-ਵੱਖ ਡਿਪਾਰਟਮੈਂਟ ਦੇ ਕੋਲ ਬੜੇ ਪੈਸੇ ਨੇ, ਮੈਂ ਤੁਹਾਨੂੰ ਵੇਰਵਾ ਦੱਸਦਾ ਹਾਂ। ਸੈਨੀਟੇਸ਼ਨ, ਜਲ ਸਪਲਾਈ ਵਿਭਾਗ, ਮੈਂ ਆਪਣੇ ਪਿੰਡ ਦੀ ਉਦਾਹਰਣ ਵੀ ਕੋਟ ਕਰਦਾ ਹਾਂ। ਮੇਰੇ ਪਿੰਡ 2005 ਚ ਟੈਂਕੀ ਬਣੀ ਤੇ ਉਹਦਾ ਪਾਣੀ ਜਿਹੜਾ ਹੈ ਉਹ ਸਿਰਫ 70 ਘਰਾਂ 'ਚ ਪਹੁੰਚਿਆ, ਬਾਕੀ 1200 ਘਰ ਸੀ, ਕੁਝ ਬਾਹਰ ਬੈਕਾਂ ਤੇ ਆ, ਤੇ ਵੱਡੀ ਆਬਾਦੀ ਉਸ ਪਾਣੀ ਤੋਂ ਵਾਂਝੀ ਸੀ। ਬਣਦਿਆਂ ਸਾਰ ਅਸੀਂ ਇਹ ਦੇਖਿਆ ਕਿ ਸ਼ੁੱਧ ਪਾਣੀ ਹਰ ਨਾਗਰਿਕ ਦਾ ਅਧਿਕਾਰ ਹੈ ਤੇ ਇਹ ਉਹਨੂੰ ਮਿਲਣਾ ਚਾਹੀਦਾ ਹੈ। ਉਹਦਾ ਐਸਟੀਮੇਟ ਬਣਾਇਆ ਔਰ 31 ਲੱਖ ਦਾ ਪ੍ਰੋਜੈਕਟ ਪਾਸ ਕਰਾਇਆ ਔਰ ਅਸੀਂ ਪੂਰੇ ਪਿੰਡ ਦੇ ਵਿੱਚ ਦੁਬਾਰਾ ਲਾਈਨ ਪਵਾਈ, ਹਰ ਘਰ ਜਿਹੜੀ ਹੈ ਉਹ ਟੂਟੀ ਦਿੱਤੀ। ਤਿੰਨ ਗਲੀਆਂ ਦੇ ਵਿੱਚ ਇਹ ਲਾਈਨ ਪੈਣ ਤੋਂ ਪਹਿਲਾਂ ਅਸੀਂ 15ਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਜਿਹੜੀ ਟਾਈਡ ਗ੍ਰਾਂਟ ਹੈ ਉਹ ਆਪਣੇ ਲੈਵਲ ਦੇ ਉੱਤੇ ਪਾਈਪ ਲਾਈਨ ਪਾ ਕੇ ਤੇ ਉਹਨਾਂ ਘਰਾਂ ਨੂੰ ਅਸੀਂ ਪਾਣੀ ਦਿੱਤਾ। ਤੁਸੀਂ ਕਰ ਸਕਦੇ ਹੋ। ਤੁਹਾਨੂੰ ਇਹ ਪਹਿਲਾਂ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਅਸੀਂ ਕਿਹੜੇ-ਕਿਹੜੇ ਕੰਮ ਕਿਹੜੇ ਤਰੀਕੇ ਨਾਲ ਕਰ ਸਕਦੇ ਹਾਂ। ਇੱਕ ਤਾਂ ਦੇਖੋ ਸੈਨੀਟੇਸ਼ਨ ਵਿਭਾਗ ਤੋਂ ਉਹ ਆ ਗਿਆ ਮੇਰੇ ਪਿੰਡ ਨੂੰ 32 ਲੱਖ, ਸਾਰਾ ਪਿੰਡ ਉਸ ਗੱਲ ਤੇ ਖੁਸ਼ ਹੋ ਗਿਆ। ਦੂਸਰਾ, ਛੱਪੜਾਂ ਦੀ ਸਾਫ਼ ਸਫਾਈ ਲਈ ਸੈਨੀਟੇਸ਼ਨ ਵਿਭਾਗ ਗ੍ਰਾਂਟ ਦਿੰਦਾ ਹੈ। 27 ਲੱਖ 14 ਹਜ਼ਾਰ ਦੀ ਗ੍ਰਾਂਟ ਮੈਂ ਜਲ ਸਪਲਾਈ ਡਿਪਾਰਟਮੈਂਟ ਦੇ ਕੋਲੋਂ ਛੱਪੜ ਵਾਸਤੇ ਪ੍ਰਾਪਤ ਕੀਤੀ, ਪਰ ਉਹਦੀ ਬੜੀ ਜੱਦੋਜਹਿਦ ਕੀਤੀ, ਪਰ ਮੈਂ ਕੀਤੀ। ਇਹਦੋਂ ਇਲਾਵਾ ਸਾਂਝੇ ਪਖਾਨੇ, 3 ਲੱਖ ਦਾ ਉਹ ਪ੍ਰੋਜੈਕਟ ਸੀ, 90,000 ਤੁਸੀਂ ਵਿੱਤ ਕਮਿਸ਼ਨ ਚੋਂ ਦੇਣਾ ਸੀ ਤੇ ਬਾਕੀ 2.10 ਜਿਹੜੀ ਗ੍ਰਾਂਟ ਚੋਂ ਆ ਤੁਹਾਨੂੰ ਸੈਨੀਟੇਸ਼ਨ ਡਿਪਾਰਟਮੈਂਟ ਉਹ ਵੀ ਲਿਆ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸੈਨੀਟੇਸ਼ਨ ਵਿਭਾਗ ਤੋਂ ਹੀ ਪਲਾਸਟਿਕ ਵੇਸਟ ਮੈਨੇਜਮੈਂਟ ਦਾ ਪ੍ਰੋਜੈਕਟ ਲਿਆ, ਜਿਹੜਾ ਕਿ ਉਹਦੀ ਕਾਸਟ 14 ਲੱਖ ਸੀ। ਤੁਸੀਂ ਹੁਣ ਜਮ੍ਹਾਂ ਕਰੀ ਜਾਓ ਕਿ ਇਹ ਵਿੱਤ ਕਮਿਸ਼ਨ ਤੋਂ ਇਲਾਵਾ, ਗ੍ਰਾਮ ਪੰਚਾਇਤ ਤੋਂ ਇਲਾਵਾ ਅਸੀਂ ਜਲ ਸਪਲਾਈ ਵਿਭਾਗ ਤੋਂ ਕਿੰਨੇ ਪੈਸੇ ਲੈ ਗਏ। 32 ਲੱਖ ਉਹ ਜੋੜ ਲਓ, 14 ਪਲਾਸਟਿਕ ਵੇਸਟ ਮੈਨੇਜਮੈਂਟ ਦਾ ਜੋੜ ਲਓ, 3 ਸਾਂਝੇ ਪਖਾਨਿਆਂ ਦਾ ਜੋੜ ਲਓ, ਤਾਂ ਇੱਕ ਮੇਰੇ ਖਿਆਲ ਹੋਰ ਕੋਈ ਭੁੱਲ ਗਿਆ ਉਹ ਜੋੜ ਲਓ। ਅਸੀਂ ਲਗਭਗ ਕਰੋੜ ਦੇ ਬਰਾਬਰ ਰੁਪਈਆ ਉਸ ਵਿਭਾਗਾਂ ਤੋਂ ਲੈ ਗਏ। ਕਿਉਂ ਲੈ ਗਏ? ਕਿ ਅਸੀਂ ਜਾਗਰੂਕ ਸਾਂ ਕਿ ਕਿਹੜੇ ਕਿਹੜੇ ਡਿਪਾਰਟਮੈਂਟ ਤੋਂ ਪੈਸੇ ਮਿਲਦੇ। ਇਸੇ ਤਰ੍ਹਾਂ ਹੀ ਹੋਰ ਡਿਪਾਰਟਮੈਂਟ ਜਿਸ ਤਰ੍ਹਾਂ ਹੈਗੇ ਆ, ਉਹਨਾਂ ਤੋਂ ਅਸੀਂ ਹੀ ਪ੍ਰਾਪਤ ਕਰ ਸਕਦੇ ਹੋ। ਇਹ ਉਦਮ ਨਾ ਹੋਏਗਾ ਜਦੋਂ ਤੁਹਾਡੀ ਗ੍ਰਾਮ ਪੰਚਾਇਤ ਆਪਣੇ ਪਿੰਡ ਲਈ ਜਵਾਬਦੇਹ। ਦੂਸਰੀ ਗੱਲ ਹੈ ਸੁਚੱਜੀ ਵਰਤੋਂ। ਸੁਚੱਜੀ ਵਰਤੋਂ ਤੋਂ ਜੇ ਕੋਈ ਇੱਥੇ ਕੋਈ ਅਧਿਕਾਰੀ ਜਾਂ ਜ਼ਿੰਮੇਵਾਰੀ ਬੈਠਾ ਹੋਵੇ, ਮੇਰੀ ਗੱਲ ਦਾ ਗੁੱਸਾ ਨਾ ਕਰਨਾ। ਅਸੀਂ ਫਰਜ਼ਾਂ ਤਹਿਤ ਇੱਕ ਡਿਊਟੀ ਨਿਭਾਉਂਦੇ ਹਾਂ ਤੇ ਸਾਨੂੰ ਆਪਣੇ ਪੱਲੇ ਇਮਾਨਦਾਰੀ ਰੱਖਣੀ ਚਾਹੀਦੀ ਹੈ, ਗ੍ਰਾਮ ਪੰਚਾਇਤ ਨੂੰ ਵੀ ਰੱਖਣੀ ਚਾਹੀਦੀ ਹੈ, ਪੰਚਾਇਤ ਵਿਭਾਗ ਦੇ ਕਰਮਚਾਰੀਆਂ ਨੂੰ ਵੀ ਰੱਖਣੀ ਚਾਹੀਦੀ ਹੈ, ਹਾਇਰ ਡਿਪਾਰਟਮੈਂਟ ਨੂੰ ਵੀ ਰੱਖਣੀ ਚਾਹੀਦੀ ਹੈ ਕਿ ਅਸੀਂ ਸਮਾਜ ਪ੍ਰਤੀ ਜਵਾਬਦੇਹ ਹਾਂ। ਅਸੀਂ ਉਹਨਾਂ ਪਿੰਡ ਦੇ ਉਹਨਾਂ ਲੋਕਾਂ ਪ੍ਰਤੀ ਜਵਾਬਦੇਹ ਹਾਂ ਜਿਨ੍ਹਾਂ ਦੀ ਅਵੇਅਰਨੈਸ ਬੜੀ ਘੱਟ ਹੈ, ਜਿੱਥੇ ਐਜੂਕੇਸ਼ਨ ਘੱਟ ਹੈ, ਜਿਹੜੇ ਆਪਣੇ ਅਧਿਕਾਰਾਂ ਬਾਰੇ ਨਹੀਂ ਜਾਣਦੇ। ਪਰ ਉੱਥੇ ਸਾਡਾ ਇੱਕ ਮਨੁੱਖੀ ਫਰਜ਼ ਹੈ, ਇਨਸਾਨੀ ਫਰਜ਼ ਹੈ ਕਿ ਅਸੀਂ ਉਹਨਾਂ ਦੀ ਬਿਹਤਰੀ ਵਾਸਤੇ ਕੰਮ ਕਰੀਏ। ਫਿਰ ਸਾਡਾ ਪਿੰਡ ਉੱਨਤ ਬਣੇਗਾ, ਫਿਰ ਸਾਡਾ ਰਾਜ ਉੱਨਤ ਬਣੇਗਾ, ਫਿਰ ਸਾਡਾ ਰਾਸ਼ਟਰ ਉੱਨਤ ਬਣੇਗਾ। ਜਿਹੜੇ ਬਾਹਰਲੇ ਕੰਟਰੀਆਂ ਦੀ ਅਸੀਂ ਪ੍ਰਸ਼ੰਸਾ ਕਰਦੇ ਹਾਂ, ਤੁਹਾਡੇ ਸਾਡੇ ਬੱਚੇ ਉੱਥੇ ਰਹਿ ਰਹੇ ਆ, ਉਹਨਾਂ ਦਾ ਸਿਸਟਮ ਥੱਲੜੇ ਸਿਸਟਮ ਤੋਂ ਸ਼ੁਰੂ ਹੁੰਦਾ, ਕਾਉਂਟੀਆਂ ਤੋਂ। ਪੂਰੀ ਕਾਉਂਟੀ ਆਜ਼ਾਦ ਹੈ ਆਪਣੇ ਕੰਮ ਦੇ ਵਿੱਚ, ਕੋਈ ਦਖਲ ਅੰਦਾਜ਼ੀ ਨਹੀਂ, ਉਹ ਜਵਾਬਦੇਹੀ ਨਾਲ ਕੰਮ ਕਰਦੇ ਨੇ। ਜਿੱਦਣ ਅਸੀਂ ਜਵਾਬਦੇਹੀ ਨਾਲ ਕੰਮ ਕਰਨਾ ਸਿੱਖ ਗਏ, ਉਦਣ ਨਿਸ਼ਚਿਤ ਤੌਰ ਤੇ ਸਾਡੀ ਤਰੱਕੀ ਪਿੰਡ ਦੀ ਹੋ ਜਾਣੀ ਹੈ। ਦੂਸਰੀ ਗੱਲ ਮੈਂ ਇੱਕ ਹੋਰ ਸਿੱਖੀ ਹੈ, ਪਿੰਡ ਦੀ ਚੁਣੀ ਹੋਈ ਪੰਚਾਇਤ ਤੇ ਪਿੰਡ ਦੇ ਲੋਕਾਂ ਨੇ ਆਪਣੇ ਪਿੰਡ ਦੀ ਤਰੱਕੀ ਆਪ ਹੀ ਕਰਨੀ ਹੈ। ਬਾਹਰੋਂ ਚੁਣੇ ਹੋਏ ਕਿਸੇ ਐਮਐਲਏ, ਕਿਸੇ ਐਮਪੀ ਨੇ ਆਣ ਕੇ ਨਹੀਂ ਕਰਨੀ, ਕਿਉਂਕਿ ਇੱਕ ਤਾਂ ਉਹਦਾ ਖੇਤਰ ਵੱਡਾ ਹੁੰਦਾ ਹੈ, ਉਹਦੀ ਜ਼ਿੰਮੇਵਾਰੀ ਵੀ ਖਤਮ ਹੋ ਜਾਂਦੀ ਹੈ ਜਦੋਂ ਵੋਟਾਂ ਲੈ ਜਾਂਦਾ ਹੈ। ਅਸੀਂ ਹੀ ਕਰਨੀ ਹੈ। ਇਹ ਗੱਲ ਪੱਲੇ ਜ਼ਰੂਰ ਬੰਨ੍ਹ ਲੈਣੀ ਹੈ ਕਿ ਅਸੀਂ ਜ਼ਿੰਮੇਵਾਰ ਆਪਣੇ ਪਿੰਡ ਪ੍ਰਤੀ, ਇਹ ਸਾਡੇ ਨਾਗਰਿਕ ਨੇ, ਸਾਡਾ ਭਾਈਚਾਰਾ ਹੈ, ਅਸੀਂ ਇਹਨਾਂ ਦੀ ਬਿਹਤਰੀ ਕਰਨੀ ਹੈ। ਉਹਨਾਂ ਲੋਕਾਂ ਨੂੰ ਭੁੱਲ ਜਾਓ। ਹਾਂ, ਮਦਦ ਲੈ ਸਕਦੇ ਹੋ, ਜ਼ਰੂਰ ਲਓ। ਮੈਂ ਐਮਪੀ ਕੋਟੇ ਚੋਂ ਵੀ ਗ੍ਰਾਂਟ ਲਈ, ਹੱਕ ਆ ਮੇਰਾ, ਕਿਉਂਕਿ ਉਹਨਾਂ ਨੂੰ 5 ਕਰੋੜ ਹਰੇਕ ਸਾਲ ਦਾ ਆਪਣੇ ਹਲਕੇ ਦੇ ਵਿਕਾਸ ਲਈ ਮਿਲਦਾ ਹੈ, ਲਗਾਤਾਰ ਮਿਲਦਾ ਹੈ, ਤੇ ਸਾਡੇ ਪਿੰਡ ਦਾ ਵੀ, ਹਰ ਪਿੰਡ ਦਾ ਹੱਕ ਹੈ। ਉਸ ਦੇ ਵਿੱਚੋਂ ਜਿੰਨਾ ਜਿੰਨਾ ਆਉਂਦਾ ਹੈ 5 ਸਾਲਾਂ ਦੇ ਵਿੱਚ, ਜ਼ਰੂਰ ਉਹ ਸਾਨੂੰ ਆਪਣੇ ਨੁਮਾਇੰਦੇ ਕੋਲੋਂ ਮੰਗਣਾ ਚਾਹੀਦਾ ਹੈ, ਉਹ ਸਾਡਾ ਹੱਕ ਹੈ। ਇਸੇ ਤਰ੍ਹਾਂ ਵਿੱਤ ਕਮਿਸ਼ਨ ਕੋ ਕਿ ਨਾਰਮਲੀ ਆਬਾਦੀ ਨਾਲ ਤੁਰਿਆ ਹੀ ਆਉਣਾ ਹੈ, ਗੱਲ ਇਹਦੀ ਸੁਚੱਜੀ ਵਰਤੋਂ ਤੇ ਹੈ। ਸੋ ਇਹ ਕੁਝ ਜਨਰਲ ਗੱਲਾਂ ਸੀ। ਪਹਿਲੀ ਗੱਲ ਤੇ ਸਾਨੂੰ ਸੋਚਣ ਦਾ ਢੰਗ ਬਦਲਣਾ ਪੈਣਾ ਹੈ, ਬਦਲ ਲੈਣਾ ਚਾਹੀਦਾ ਹੈ ਕਿ ਅਸੀਂ ਸੇਵਾ ਲਈ ਆਏ ਹਾਂ, ਅਸੀਂ ਆਪਣੀ ਜਿਹੜੀ ਹੈ ਇੱਕ ਵਧੀਆ ਜ਼ਿੰਮੇਵਾਰੀ ਨਿਭਾਉਣ ਲਈ ਆਏ ਹਾਂ, ਅਸੀਂ ਆਪਣੇ ਪਿੰਡ ਨੂੰ ਤਰੱਕੀ ਤੇ ਖੜਨਾ ਹੈ। ਜਿੱਦਣ ਤੁਸੀਂ ਇਹ ਕਰ ਲਿਆ, ਉਦਣ ਤੁਸੀਂ ਆਪਣੇ ਪਿੰਡ ਦੀ ਵੱਡੀ ਤਰੱਕੀ ਕਰ ਲਓਗੇ। ਹੁਣ ਸਮਾਜਿਕ ਭਾਗੀਦਾਰੀ ਦਾ ਯੋਗਦਾਨ ਸਵਾਲ ਇੱਥੇ ਉੱਠਿਆ ਸੀ ਕਿ ਲੋਕਾਂ ਕੋਲ ਦਾਨ ਲੈ ਕੇ ਕੰਮ ਕੀਤੇ ਜਾ ਸਕਦੇ। ਹਾਂ, ਕੀਤੇ ਜਾ ਸਕਦੇ, ਪਰ ਉਹਦੇ ਲਈ ਜਿਹੜੀ ਦਾਨ ਮੰਗਣ ਵਾਲੀ ਸੰਸਥਾ ਹੈ ਜਾਂ ਗ੍ਰਾਮ ਪੰਚਾਇਤ ਹੈ ਜਾਂ ਸਰਪੰਚ ਹੈ, ਪਹਿਲਾਂ ਉਹਦੀ ਵਿਸ਼ਵਾਸਯੋਗਤਾ ਬੜੀ ਜ਼ਰੂਰੀ ਹੈ। ਮੈਂ ਦਾਨ ਲਿਆ ਹੈ ਆਪਣੇ ਪਿੰਡ ਦੀ, ਬਹੁਤ ਵੱਡਾ ਦਾਨ ਲਿਆ ਹੈ, ਵੱਖ-ਵੱਖ ਨੌਜਵਾਨਾਂ ਕੋਲ ਲਿਆ ਹੈ, ਨੌਕਰੀ ਵਾਲਿਆਂ ਕੋਲ ਲਿਆ ਹੈ, ਸਧਾਰਨ ਕਿਸਾਨਾਂ ਕੋਲ ਵੀ ਲਿਆ ਹੈ। ਤੋਂ ਲਿਆ ਹੈ ਸਾਡੇ ਗ੍ਰਾਮ ਪੰਚਾਇਤ ਦੀ ਇੱਕ ਵਿਸ਼ਵਾਸਯੋਗਤਾ ਸੀ। ਮੇਰੇ ਪਿੰਡ ਨੂੰ ਜਾਂਦਾ ਗੇਟ ਸ਼ਹੀਦ ਅਜੈਬ ਸਿੰਘ ਦਾ, ਉਹ ਦਾਨ ਚੋਂ ਬਣਿਆ ਹੈ। ਪਰ ਉੱਥੇ ਵੀ ਇੱਕ ਨਾ ਤੁਹਾਡੇ ਕੋਲ ਕੋਈ ਲੌਜਿਕ ਹੋਣਾ ਚਾਹੀਦਾ। ਮੈਂ ਜਦੋਂ ਉਹ ਦਾਨ ਲੈਣ ਲਈ ਨਿਕਲਿਆ, ਇਕੱਲਾ ਹੀ ਗਿਆ ਮੈਂ, ਕੋਈ ਬਹੁਤੇ 10-20 ਬੰਦੇ ਨਹੀਂ ਖੜੇ। ਪਹਿਲਾਂ ਇੱਕ ਖਾਕਾ ਬਣਾਇਆ ਕਿ ਮੈਂ ਕਿੰਨਾ ਘਰਾਂ 'ਚ ਜਾਣਾ ਹੈ, ਨੋਟ ਕੀਤਾ, ਉਹਨਾਂ ਦੇ ਅਗਾੜੀ ਜਾ ਕੇ ਆਪਣਾ ਇੱਕ ਦਲੀਲ ਰੱਖੀ ਵੀ ਤੁਸੀਂ ਆਪਣੀ ਮਨਮਰਜ਼ੀ ਦਾ ਵੀ ਦਾਨ ਦੇ ਸਕਦੇ ਹੋ, ਚਾਹੇ ਤੁਸੀਂ 10 ਪੈਸੇ ਦਿਓ, ਚਾਹੇ 1 ਰੁਪਈਆ, ਚਾਹੇ 10। ਪਰ ਇੱਕ ਮੇਰਾ ਹੋਰ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਪਰਿਵਾਰ ਲਈ ਸਾਰੀ ਉਮਰ ਲੱਖਾਂ ਕਰੋੜਾਂ ਕਮਾਏ ਹੈ ਤੇ ਤੁਹਾਡੀ ਨੇਮ ਪਲੇਟ ਨਹੀਂ ਲੱਗਣੀ, ਮੇਰੀ ਵੀ ਨਹੀਂ ਲੱਗਣੀ, ਤੇ ਜਾਣ ਤੋਂ ਬਾਅਦ ਇੱਕੋ ਹੀ ਭੋਗ ਮਿਲਣਾ, ਬਹੁਤੇ ਦੂਜਾ ਮਿਲਦਾ ਵੀ ਨਹੀਂ। ਪਰ ਜੇ ਤੁਸੀਂ ਮੈਨੂੰ 10,000 ਰੁਪਈਆ ਦਿਓ ਤੇ ਸਨਮਾਨ ਸੈੱਲ ਦੇ ਉੱਤੇ ਮੈਂ ਤੁਹਾਡਾ ਨਾਂ ਲਿਖ ਸਕਦਾ ਹਾਂ ਤੇ ਲਿਖੂੰਗਾ, ਤੇ ਉਹ ਜਦ ਤੱਕ ਉਹ ਗੇਟ ਰਹੇਗਾ, ਉਹ ਸਨਮਾਨ ਸੈੱਲ ਰਹੇਗੀ, ਤੁਸੀਂ ਉੱਥੇ ਅਮਰ ਰਹੋਗੇ। 26 ਬੰਦਿਆਂ ਨੇ ਕੱਢ ਕੇ ਉਸੇ ਵੇਲੇ, ਦੂਸਰੀ ਵਾਰ ਨਹੀਂ ਸੋਚਿਆ, 10-10 ਹਜ਼ਾਰ ਰੁਪਈਆ ਮੈਨੂੰ ਦੇ ਦਿੱਤਾ। 2,60,000 ਹੋ ਗਿਆ। 72 ਘਰਾਂ 'ਚ ਕੁੱਲ ਗਿਆ ਮੈਂ। ਪਿੰਡ ਮੇਰਾ ਬੜਾ ਵੱਡਾ, ਮੇਰੀਆਂ ਜ਼ਰੂਰਤਾਂ ਪੂਰੀਆਂ ਹੋ ਗਈਆਂ, ਮੈਂ ਜ਼ਿਆਦਾ ਗਿਆ ਨਹੀਂ ਮੁੜ ਕੇ, ਕਿਉਂਕਿ ਮੈਨੂੰ ਹੁੰਦਾ 1000 ਦਾਨ ਲੈ ਕੇ ਖਤਮ ਨਹੀਂ ਕਰਨਾ, ਮੈਨੂੰ ਫੇਰ ਲੋੜ ਪੈਣੀ ਹੈ, ਮੈਂ ਫੇਰ ਜਾਣਾ ਹੈ। ਇੱਕੇ ਵਾਰ ਜੇ ਆਪਾਂ ਦੇ ਨਾ ਮੁਰਗੀ ਖਾ ਲਾਂਗੇ ਨਾ, ਤੇ ਉਹ ਇਹ ਆ ਵੀ ਉਹਦੇ ਆਂਡੇ ਉਦੋਂ ਹੀ ਖਤਮ ਹੋ ਜਾਣਗੇ। ਆਂਡੇ ਖਾਓ, ਮੁਰਗੀ ਨਾ ਖਾਓ।
ਉਹਦੇ ਵਿੱਚੋਂ ਜੀ ਗੇਟ ਬਣਾਇਆ, ਗੇਟ ਬਣਾ ਕੇ ਪੈਸੇ ਵੱਧ ਗਏ।
ਹੈਲੋ, ਹਾਂਜੀ, ਮੇਜਰ।
ਸੰਨ 79 ਦੇ ਵਿੱਚ ਕੋਆਪਰੇਟਿਵ ਸੁਸਾਇਟੀ ਖਾਦ ਵਾਲੀ ਬਣੀ ਸੀ, ਉਹਦਾ ਵਿਹੜਾ ਬਿਲਕੁਲ ਕੱਚਾ ਸੀ।
ਹਾਂ, ਦੱਸੋ ਲਾਓ ਜੀ।
ਜਦੋਂ ਕਿਸਾਨ ਖਾਦ ਲੈਣ ਲਈ ਆਉਂਦੇ ਸੀ ਤੇ ਜਦੋਂ ਮੌਸਮ ਖਰਾਬ ਹੁੰਦਾ ਸੀ, ਮੀਂਹ, ਉਹ ਚਿੱਕੜ ਫੁੱਟ ਜਾਂਦਾ ਸੀ ਵਿਹੜਾ।
ਸਰ ਜੀ, ਚਾਰ ਬਜਟ ਕਰਨ ਡਿਆ ਲੱਗ ਚੈੱਕ। ਚੰਗਾ।
ਉਹ ਸੈਕਟਰੀ ਸਾਹਿਬ ਮੇਰੇ ਮਿੱਤਰ ਸੀ ਤੇ ਮੈਨੂੰ ਆਂਦੇ ਸਾਰੀ ਆਂਦੇ ਸਾਰਾ ਇਹ ਨਹੀਂ ਕਿਸੇ ਕਰਨਾ, ਇਹ ਵੀ ਕਰ ਦਿਓ, ਪੈਸੇ ਮੇਰੇ ਕੋਲ। ਮੈਂ ਉਹਨਾਂ ਫੜ ਫੀਤਾ ਬਈ, ਅਸੀਂ ਉਸੇ ਵੇਲੇ ਫੀਤਾ ਫੜਿਆ। ਪੈਸੇ ਉਸ ਦਾਨ ਵਾਲੇ ਵਧੇ ਹੋਏ ਸੀ, ਕਿਉਂਕਿ 2,32,000 ਕੁਝ ਪੈਸੇ ਲੱਗੇ ਗੇਟ ਤੇ, 4,26,000 ਮੈਂ ਇਕੱਠਾ ਕੀਤਾ ਸੀ। ਤਾਂ ਮੈਂ ਤੁਰੰਤ ਉਸੇ ਵੇਲੇ ਖਲੋਤਾ ਹੀ ਉੱਥੇ ਆਰਡਰ ਕਰਤਾ, 12,000 ਟਾਇਲ ਲੱਗੀ ਉੱਥੇ। 12,000 ਟਾਇਲ ਲਾ ਕੇ ਤੇ ਉਹ ਵਿਹੜਾ ਕਿੱਥੇ ਸੰਨ 79 ਦਾ ਗੋਦਾਮ ਬਣਿਆ, ਉਹਨੂੰ ਕਿਸੇ ਨਹੀਂ। ਅੱਜ ਉਹ ਪੱਕਾ ਹੈ, ਜਦ ਤੱਕ ਉਹ ਕੋਆਪਰੇਟਿਵ ਸੁਸਾਇਟੀ ਰਹੀ ਉਹ ਪੱਕਾ ਰਹਿਣਾ ਹੈ। ਤੇ ਮੈਂ ਉਹਨਾਂ ਨਾਲ ਭਾਈ ਉੱਥੇ ਕਈ ਵਾਰ ਕਦੇ ਕਦੇ ਮੈਂ ਤੁਹਾਡੇ ਯੋਗਦਾਨ ਦਾ ਬਣਿਆ ਹੈ, ਮੈਂ ਤੁਹਾਡੀ ਜੇਬ ਚੋਂ ਦਾਨ ਲਿਆ ਹੈ ਤੇ ਆਹ ਤੁਹਾਨੂੰ ਸੁੱਖ ਸਹੂਲਤ ਦਿੱਤੀ ਹੈ, ਤੇ ਤੁਸੀਂ ਵੀ ਖੁਸ਼ ਜੇ ਤੇ ਮੈਂ ਵੀ ਖੁਸ਼ ਹਾਂ। ਮੈਨੂੰ ਜਦੋਂ ਮੈਂ ਇੱਥੇ ਆਉਣਾ ਇੱਕ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਆਪਣਾ ਯੋਗਦਾਨ ਪਾ ਸਕਿਆ ਕੰਮ ਕਰਨ ਦਾ, ਕਿਉਂਕਿ ਕੰਮ ਮੈਂ ਕੀਤਾ। ਫਿਰ ਪੈਸੇ ਵੱਧ ਗਏ ਉਹ 'ਚੋਂ। ਤਾਂ ਮੇਰਾ ਇੱਕ ਸੁਪਨਾ ਸੀ ਕਿ ਪੰਜਾਬੀਆਂ ਨੂੰ ਆਦਤ ਹੈ ਚੁਬਾਰੇ ਤੇ ਰਹਿਣ ਦੀ। ਉਹ ਜਿਹੜੀ ਪਾਰਕ ਸੀ ਮੇਰੀ, ਜਿੱਥੇ ਮੈਨੂੰ ਇਨਾਮ ਵੀ ਮਿਲਿਆ, ਤਾਂ ਮੈਂ ਕੀ ਕੀਤਾ, ਉੱਥੇ ਟਾਵਰ ਬਣਾ ਦਿੱਤਾ। ਥੱਲੇ ਟਾਵਰ, ਉੱਪਰ ਛੱਤ ਬਣਾ ਕੇ ਵਲਗਣ ਵਾਲਤਾ ਵੀ ਤੁਸੀਂ ਉੱਚੇ ਥਾਂ ਬਹੋ। ਜਿਹੜਾ ਮੈਨੂੰ ਇਸ ਮਨੋਵਿਗਿਆਨ ਦਾ ਵੀ ਪਤਾ ਸੀ ਕਿ ਬੱਚੇ ਉੱਚੇ ਚੜ੍ਹ ਕੇ ਬੜੇ ਖੁਸ਼ ਹੁੰਦੇ ਆ, ਕਿਉਂਕਿ ਮੈਂ ਮਨੋਵਿਗਿਆਨ ਦਾ ਵੀ ਇੱਕ ਅੱਛਾ ਵਿਦਿਆਰਥੀ ਹਾਂ। ਤੋ ਉਹ ਜੋ ਹੀ ਜਿਹੜਾ ਵੀ ਪਾਰਕ ਚ ਆਉਂਦਾ ਹੈ, ਉਹ ਟਾਵਰ ਤੇ ਜ਼ਰੂਰ ਚੜ੍ਹਦਾ ਹੈ ਤੇ ਉੱਥੋਂ ਮੁੜ ਕੇ ਫੋਟੋ ਖਿੱਚਦਾ ਹੈ। ਪੈਸੇ ਤਿੰਨ ਚੀਜ਼ਾਂ ਬਣਾ ਗਏ। ਗੱਲ ਕੀ ਸੀ ਪਾਰਕ? ਇਹਦਾ ਮੈਂ ਸਮਾਜਿਕ ਆਡਿਟ ਦਿੰਦਾ ਹੈ। ਸਮਾਜਿਕ ਆਡਿਟ ਕਿਵੇਂ ਦਿੰਦਾ ਹੈ? ਮੈਂ ਇੱਕ ਆਪਣਾ ਰਜਿਸਟਰ ਲਾਇਆ ਹੈ। ਪਹਿਲਾਂ ਆਈ ਆਮਦਨ ਉੱਤੇ ਨਾਲੋਂ ਨਾਲ ਸਾਡਾ ਗ੍ਰਾਮ ਪੰਚਾਇਤ ਪਿੰਡ ਕੱਲ੍ਹਾ ਗਰੁੱਪ ਬਣਿਆ, WhatsApp group, ਉਹਦੇ ਵਿੱਚ ਪਾ ਦਿੰਦਾ ਹੈ। ਫਿਰ ਜਦੋਂ ਜਿਹੜੇ ਜਿਹੜੇ ਵੇਰਵਿਆਂ ਤੇ ਖਰਚ ਹੋਇਆ ਉਹ ਪਾਉਣਾ ਹੈ ਕਿ ਆਹ ਖਰਚ ਇੱਥੇ ਹੋਇਆ, ਆਹ ਇੰਨਾ ਖਰਚ ਹੋਇਆ। ਉਹ ਹੈ ਵਿਸ਼ਵਾਸ ਤੁਹਾਡਾ। ਜੇ ਤੁਸੀਂ ਕਮਾ ਲਓ ਤੇ ਤੁਹਾਨੂੰ ਦਾਨ ਉਦੋਂ ਮਿਲਣਾ ਹੈ ਜਦੋਂ ਦਾਨੀ ਨੂੰ ਇਹ ਭਰੋਸਾ ਹੈ ਕਿ ਇਹਦੇ ਪੈਸੇ ਸਹੀ ਜਗ੍ਹਾ ਲੱਗ ਜਾਣੇ ਆ, ਨਹੀਂ ਤੇ ਤੁਹਾਨੂੰ ਦਾਨ ਨਹੀਂ ਮਿਲਣਾ। ਇਹ ਸਮਾਜਿਕ ਭਾਗੀਦਾਰੀ ਹੈ, ਆਪਣੇ ਕੰਮਾਂ 'ਚ ਭੈਣ ਭਰਾਵਾਂ ਦਾ ਸਹਿਯੋਗ ਲੈਣਾ। ਇਸੇ ਤਰ੍ਹਾਂ ਹੋਰ ਬੜੇ ਕੰਮ ਅਸੀਂ ਸਮਾਜਿਕ ਸਹਿਯੋਗ ਦੇ ਤਹਿਤ ਕੀਤੇ। ਤੁਹਾਡੇ ਮੰਤਵ ਤੇ ਟੀਚੇ ਕਲੀਅਰ ਹੋਣੇ ਚਾਹੀਦੇ ਆ, ਇਹ ਬੜਾ ਜ਼ਰੂਰੀ ਹੈ। ਸੋ ਮੈਂ ਲਗਭਗ ਜੇ ਕਹਿ ਸਕਾਂ ਤੇ ਮੈਂ 35 ਤੋਂ 40 ਲੱਖ ਰੁਪਈਆ ਦਾਨ ਰਾਹੀਂ ਆਪਣੇ ਪਿੰਡ 'ਚ ਲਾਇਆ ਹੈ। ਕੋਈ ਛੋਟੀ ਰਕਮ ਨਹੀਂ ਹੁੰਦੀ। 35-40 ਹਜ਼ਾਰ ਇਕੱਠਾ ਕਰਨਾ ਬਹੁਤ ਔਖਾ ਹੁੰਦਾ ਹੈ। ਉਹ ਜਿਹੜੀ ਮੈਂ ਪਾਰਕ ਬਣਾਈ, ਉਹਦਾ ਬਜਟ ਮੈਨੂੰ ਬਹੁਤ ਥੋੜਾ ਮਿਲਿਆ, ਪਰ ਮੇਰੇ ਸੁਪਨੇ ਵੱਡੇ ਸੀ। ਬਾਕੀ ਸਾਰੇ ਪੈਸੇ ਉਹਦੇ ਤੇ ਦਾਨ ਤੋਂ ਲੱਗੇ ਆ। ਸੋ ਆਪਣੀ ਸੋਚ ਬਦਲੋ, ਕੰਮ ਕਰਨ ਦਾ ਢੰਗ ਬਦਲੋ। ਨਿਸ਼ਚਿਤ ਤੌਰ ਤੇ ਇਤਿਹਾਸ ਦੇ ਵਿੱਚ, ਗ੍ਰਾਮ ਪੰਚਾਇਤ ਦੇ ਇਤਿਹਾਸ ਦੇ ਵਿੱਚ ਤੁਹਾਡਾ ਕੰਮ ਦਾ ਪੀਰੀਅਡ ਜ਼ਰੂਰ ਵਧੀਆ ਲਿਖਿਆ ਜਾਏਗਾ। ਇਹ ਮੇਰੀ ਬੇਨਤੀ ਹੈ ਤੇ ਇਹ ਮੇਰੇ ਜਨਰਲ ਅਨੁਭਵ ਹੈ। ਹੁਣ ਇਹਨਾਂ ਦੀ ਆਪਾਂ ਇੱਥੇ ਸਮੱਸਿਆ ਆਪਾਂ ਸਮਾਪਤੀ ਕਰ ਦੇਣੀ ਹੈ। ਅਗਲਾ ਟੌਪਿਕ ਹੈ ਆਪਣਾ, ਆਪਣੇ ਡਿਪਾਰਟਮੈਂਟ ਦੀਆਂ ਗਤੀਵਿਧੀਆਂ ਦੇ ਲਿਹਾਜ਼ ਨਾਲ ਆਪਾਂ ਅਗਲੀ ਚਰਚਾ ਹੁਣ ਉੱਤੇ ਸ਼ੁਰੂ ਕਰਦੇ ਹਾਂ।